ਮਾਹਗੁਰੂ ਜਿੱਕਾ ਖਾਲਸਾ ਮਾਹਗੁਰੂ ਜਿੱਕੀ ਫਤਿਹ ਡਾਕਟਰ ਮੋਨ ਸਿੰਘ ਜਿਹੜੇ ਇੰਡੀਆ ਦੇ ਦੋ ਬਾਰੇ ਪ੍ਰਧਾਨ ਮੰਤਰੀ ਰਹੇ ਨੇ ਸਵਰਗਵਾਸੀ ਨੇ ਤੇ ਉਹਨਾਂ ਦੀ ਤਸਵੀਰ ਅੰਮ੍ਰਿਤਸਰ ਸਾਹਿਬ ਵਿਖੇ ਅਜਾਇਬ ਘਰ ਵਿੱਚ ਲਾਉਣ ਵਾਸਤੇ ਇਹ ਚਰਚਾ ਛੜੀ ਹੋਈ ਹੈ ਬਲਵੰਤ ਸਿੰਘ ਰਾਜੋਆਣਾ ਨੇ ਚਿੱਠੀ ਲਿਖੀ ਸ਼੍ਰੋਮਣੀ ਕਮੇਟੀ ਨੂੰ ਕਿ ਤੁਸੀਂ ਇਹ ਤਸਵੀਰ ਲਾਉਣੀ ਨਹੀਂ ਉਹ ਕਾਂਗਰਸੀ ਹੈ ਅੱਛਾ ਮੇਰਾ ਕੋਈ ਗੱਲ ਕਰਨ ਦਾ ਤਰੀਕਾ ਆਪਣਾ ਹੀ ਹੁੰਦਾ ਤੁਹਾਨੂੰ ਪਤਾ ਵੀ ਝੁਗਦੇ ਪਾਲਣੇ ਬਾਲ ਮੈਂ ਜਾਂਦਾ ਹੀ ਨਹੀਂ ਤਕਰੀਬਨ ਹੁਣ ਜਿਹੜਾ ਰਾਜੋਆਣਾ ਹੈ ਬਲਵੰਤ ਸਿੰਘ ਇਹਨੂੰ ਇਹ ਪੁੱਛੀਏ ਵੀ ਜਿਹੜਾ ਭਿੰਡਰਾਂ ਵਾਲਾ ਸੀ ਉਹ ਵੀ ਕਾਂਗਰਸੀ ਸੀ ਉਗੜਾ ਕਾਲੀ ਸੀ ਉਹ ਵੀ ਕਾਂਗਰਸ ਦੇ ਕਹਿਣ ਤੇ ਬੈਠਾ ਸੀ ਉਹਦੀ ਤਸਵੀਰ ਜਨਕ ਡਾਕਟਰ ਨਰਮਨ ਸਿੰਘ ਦੀ ਕਹਿੰਦੇ ਲੱਗਣੀ ਨਹੀਂ ਚਾਹੀਦੀ ਇਹ ਫੈਸਲਾ ਕੌਣ ਕਰਦਾ ਚਿੱਠੀ ਕੌਣ ਲਿਖਦਾ ਜਿਹਨੇ ਮੁੱਖ ਮੰਤਰੀ ਸਰਦਾਰ ਬੈਂ ਸਿੰਘ ਦਾ ਕਤਲ ਕੀਤਾ ਸੀ ਉਹ ਕਹਿੰਦਾ ਲਾਓ ਨਾ ਉਧਰ ਮੂਰੇ ਬੋਗ ਖੜੇ ਨੇ ਜਹੇਦਾਰ ਸਾਡੇ ਹਾਂ ਅਸੀਂ ਫੈਸਲਾ ਕਰਾਂਗੇ ਕੀ ਫੈਸਲਾ ਕਰੋਗੇ ਲੌਰਣੀ ਪੈਣੀ ਤਸਵੀਰ ਕਿਉਂਕਿ ਕਾਲੀਆਂ ਨੂੰ ਪਤਾ ਹੈ ਵੀ ਜਦ ਡਾਕਟਰ ਮਨਮੋਹਨ ਸਿੰਘ ਪ੍ਰਧਾਨ ਮੰਤਰੀ ਰਹੇ ਨੇ ਨਾ ਉਦੋਂ ਸਭ ਤੋਂ ਜ਼ਿਆਦਾ ਪੈਸਾ ਡਾਕਟਰ ਮਨਮੋਹਨ ਸਿੰਘ ਨੇ ਪੰਜਾਬ ਨੂੰ ਦਿੱਤਾ ਪਰ ਇਹ ਹਰਾਮਖੋਰ ਮੰਨਦੇ ਨਹੀਂ ਇਹ ਉੱਥੋਂ ਲੈ ਕੇ ਨਾ ਟਰੱਕ ਰੁਪਿਆ ਦਾ ਦਿੱਲੀ ਤੋਂ ਡਾਕਟਰ ਮਨਮੋਹਨ ਸਿੰਘ ਤੋਂ ਚੈੱਕ ਵੱਡੇ ਵੱਡੇ ਲੈ ਕੇ ਪੰਜਾਬ ਆਉਂਦੇ ਉਹਦੇ ਮੁੱਕਰ ਜਾਂਦੇ ਸੀ ਵੀ ਸੰਤ ਦਿੱਤਾ ਹੀ ਕੁਛ ਨਹੀਂ ਕੱਲੀ ਮੈਂ ਗਰੰਟਾਂ ਦੀ ਗੱਲ ਨਹੀਂ ਕਰਦਾ ਉਸ ਸਿੱਖ ਪਰਿਵਾਰ ਵਿੱਚ ਉਹਨੇ ਸਿੱਖ ਨੇ ਉਹਨਾਂ ਦੀ ਤਸਵੀਰ ਅਜਾਇਬ ਘਰ ਵਿੱਚ ਲੱਗਣੀ ਚਾਹੀਦੀ ਹੈ। ਕੌਣ ਹੁੰਦਾ ਬਲਵੰਤ ਸਿੰਘ ਰਾਜਵਾਨਾ? ਵੀ ਮੈਂ ਲੱਗ ਉਹਦੇ ਪਿਓ ਦਾ ਹੈ। ਜਿਹੜਾ ਸਿੱਖ ਅਜਾਇਬ ਘਰ ਦੇ ਦਰਵਾਜ਼ੇ 'ਤੇ ਲਿਖੇ ਉਹ ਰਾਜਵਾਨਾ ਦੇ ਪਿਓ ਦਾ ਥੋੜੀ ਹੈ। ਹੁਣ ਕਿਉਂ ਚੀਕਾ ਮਾਰਦਾ ਹੈ? ਵੀ ਸ਼ਾਇਦ ਜੇ ਮੈਂ ਡਾਕਟਰ ਮਨਮੋਹਨ ਸਿੰਘ ਦਾ ਵਿਰੋਧ ਕਰਾਂ, ਭਾਜਪਾ ਬਾਰੇ ਸ਼ਾਇਦ ਮੇਰੀ ਥਾਸੀ ਮਾਫ ਕਰ ਦੇਣਗੇ। ਥਾਸੀ ਹੁੰਦਾ ਹੈ ਕਿ ਫਾਂਸੀ ਹੁੰਦਾ ਹੈ? ਹਾਂ। ਨਾਪ ਕਰ ਦੇਣਗੇ ਉਹਨਾਂ ਨੂੰ ਇਦਾਂ ਲੱਗਦਾ ਬਲਵੰਸ਼ਾਂ ਭਾਂਛੀ ਮਾਫ ਹੋਵੇ ਨਾ ਹੋਵੇ ਇਹ ਗੱਲ ਚੇਤੇ ਰੱਖੀ ਜਿਹੜੀਆਂ ਫੜਾਂ ਮਾਰੀਆਂ ਸੀ ਨਾ ਕਿ ਅਸੀਂ ਬੈਂਸਿੰਘ ਦਾ ਕਤਲ ਕੀਤਾ ਅਸੀਂ ਕਿਹੜਾ ਮੁੱਕਰਦੇ ਆ ਹੁਣ ਚੀਕਾਂ ਪੈਂਦੀਆਂ ਨੇ ਜਿਹੜੇ ਗੁਰੂ ਸਾਹਿਬ ਤੁਸੀਂ ਗੱਲ ਕਰਦੇ ਹੋ ਨਾ ਭਾਵੇਂ ਬੰਦਾ ਸਿੰਘ ਬਹਾਦਰ ਹੋਵੇ ਤੇ ਭਾਵੇਂ ਹਰੀ ਸਿੰਘ ਨਲਵਾ ਹੋਵੇ ਜਿੰਨੇ ਵੀ ਸਾਡੀ ਕੌਮ ਦੇ ਜਰਨੈਲ ਹੋਏ ਨੇ ਤੇ ਉਹਨਾਂ ਨੇ ਚੀਕ ਕਾਹਨੇ ਮਾਰੀਆਂ ਸੀ ਪਤਾ ਹੈ ਨਾ ਜਦੋਂ ਗੁਰੂ ਤੇਗ ਬਹਾਦਰ ਪਾਸ਼ਾ ਦੀ ਸ਼ਹਾਦਤ ਹੁੰਦੀ ਹੈ ਮਤੀ ਦਾ ਸਦੀ ਦਾ ਸਪਾਈ ਦੇ ਅੱਲਾ ਜੀ ਗੁਰੂ ਪਾਸ਼ਾ ਤੋਂ ਪਹਿਲਾਂ ਸ਼ਹੀਦ ਹੋਏ ਨੇ ਇਹ ਸਭ ਨੂੰ ਪਤਾ ਹੈ ਤੇ ਤੁਸੀਂ ਚੀਕਾਂ ਮਾਰਦੇ ਹੋ ਸ਼ੱਕ ਤਾਂ ਤੁਹਾਡੇ ਤੇ ਇਹ ਵੀ ਪੈਂਦਾ ਵੀ ਤੁਸੀਂ ਬੈਂ ਸਿੰਘ ਨੂੰ ਮਾਰਿਆ ਕਿ ਨਹੀਂ ਮਾਰਿਆ ਸ਼ੱਕ ਤਾਂ ਇਹ ਵੀ ਤੁਹਾਡੇ ਤੇ ਪੈਂਦਾ ਹੈ ਚਲੋ ਕੋਈ ਨਹੀਂ ਉਦਾਂ ਜਿਹੜੀਆਂ ਏਜੰਸੀਆਂ ਦਾ ਕੰਮ ਐ ਨੇ ਉਹ ਪਤਾ ਉਹਨਾਂ ਨੂੰ ਪਰ ਜਿਹੜੀ ਤੂੰ ਆ ਬਿਆਨਵਾਜੀ ਕਰ ਰਿਹਾ ਨਾ ਆਪਣੇ ਦਿਮਾਗ ਨੂੰ ਥੋੜਾ ਜਿਹਾ ਸੈੱਟ ਕਰ ਲੈ ਕਿਉਂਕਿ ਜੇਲ੍ਹਾਂ ਦੀਆਂ ਰੋਟੀਆਂ ਜਿਹੜੀਆਂ ਨੇ ਉਹ ਦਿਮਾਗ ਖਰਾਬ ਕਰ ਹੀ ਦਿੰਦੀਆਂ ਨੇ ਤੇ ਰਹੀ ਗੱਲ ਸਭ ਤੋਂ ਘਟੀਆ ਜਿਹੜੀ ਤੇਰੀ ਹਰਕਤ ਐ ਤੂੰ ਬਾਦਲਾਂ ਦੀ ਜੁੱਤੀਆਂ ਵਿੱਚ ਬੈਠਾ ਏ ਭਰਾਵਾ ਇਹ ਸਭ ਨੂੰ ਪਤਾ ਐ ਮੈਂ ਕੋਈ ਝਿਜਕੀ ਨਹੀਂ ਗੱਲ ਕਹਿ ਰਿਹਾ ਇਹਤੇ ਕੌਮ ਬੰਦੀ ਸਿੰਘ ਬੰਦੀ ਸਿੰਘ ਕਰਦੀ ਪਈ ਆ ਜਿਨ੍ਹਾਂ ਨੇ ਗੁਰੂ ਸਾਹਿਬ ਦੀ ਬਿਰਦ ਵੀ ਕਰਾਈ ਜਿਹੜੇ ਬਾਲ ਸ਼੍ਰੋਮਣੀ ਕਮੇਡੇ ਲੁੱਟ ਕੇ ਖਾ ਗੇ ਤੂੰ ਉਹਨਾਂ ਦੀ ਜੁੱਤੀਆਂ ਵਿੱਚ ਬੈਠਾ ਤੂੰ ਉਹਨਾਂ ਦੀ ਸਰਕਾਰ ਬਣਾਉਣ ਬਾਰੇ ਤੇ ਕਹਿ ਰਹੇ ਇਹ ਗੱਲ ਤੂੰ ਕਹਿ ਨਹੀਂ ਸਕਦਾ ਕਿ ਡਾਕਟਰ ਮਨਵੰਸਮੀ ਦੀ ਤਸਵੀਰ ਨਹੀਂ ਲੱਗਣੀ ਚਾਹੀਦੀ ਮੈਂ ਕਹਿੰਦਾ ਲੱਗਣੀ ਚਾਹੀਦੀ ਹੈ ਇੰਡੀਆ ਦੇ ਪ੍ਰਧਾਨ ਮੰਤਰੀ ਰਹੇ ਨੇ ਸਿੱਖ ਪਰਿਵਾਰ ਵਿੱਚੋਂ ਨੇ ਉਹਨਾਂ ਨੇ ਕਹੇ ਦਾ ਕਤਲ ਨਹੀਂ ਕੀਤਾ ਪਿੰਡਰ ਵਾਲੀ ਤਸਵੀਰ ਲੱਗੀ ਹੈ ਬਾਲਾਂ ਦੀ ਵੀ ਲੱਗੀ ਹੋਊ ਖੌਰ ਦੇ ਰਿਕਾਰਡ ਕੋਈ ਤੁਸੀਂ ਜਿਹਨੇ ਬੰਦੇ ਮਾਰਨ ਲੱਗੀ ਹੋਈ ਹੈ ਡਾਕਟਰ ਮਨਮੋਹ ਸਿੰਘ ਨੇ ਮਾਰਿਆ ਨਹੀਂ ਲੱਗਣੀ ਚਾਹੀਦੀ ਹਮੰਨੇ ਕੋਈ ਨਾ ਮੰਨੇ ਮੈਂ ਕਹਿੰਦਾ ਵੀ ਲੱਗਣੀ ਚਾਹੀਦੀ ਹੈ ਇੱਕ ਵਾਰੀ ਨਹੀਂ ਡਾਕਟਰ ਮਨਮੋਹ ਸਿੰਘ ਦੀ ਤਸਵੀਰ ਸਿੱਖ ਅਜੈਬ ਘਰ ਦੇ ਵਿੱਚ ਲੱਗਣੀ ਚਾਹੀਦੀ ਹੈ ਜੀ ਸਾਡੇ ਭਾਰਤ ਦੇ ਉਹ ਪ੍ਰਧਾਨ ਮੰਤਰੀ ਰਹੇ ਨੇ ਅਰਥ ਸ਼ਾਸਤਰੀ ਰਹੇ ਨੇ ਪਤਾ ਹੀ ਹੈ ਉਹਨੇ ਤਸਵੀਰ ਲੱਗਣੀ ਚਾਹੀਦੀ ਹੈ ਜਿੱਦੇ ਮਿਰਚਾਂ ਲੜਦੀਆਂ ਨੇ ਲੜੀ ਜਾਣ ਦਿਓ ਜੇ ਕੋਈ ਮੈਨੂੰ ਕਹੂਗਾ ਵੀ ਤਸਵੀਰ ਤਾਂ ਲਾਵਾਂਗੇ ਬਣਾ ਦੇਵਾਂਗੇ ਮੈਂ ਕਿਹਨੂੰ ਹਾਂ ਬਣਾ ਕੇ ਦੂੰ ਮੈਂ ਬਣਾਵਾ ਕੇ ਲੈ ਗਿਆ ਹਾਂ ਭਾਵੇਂ ਲੱਖ ਰੁਪਏ ਲੱਗੇ ਕੋਈ ਵੱਡੀ ਗੱਲ ਨਹੀਂ ਬਣਾ ਕੇ ਦੇਵਾਂਗੇ ਲਾਓ ਲਾਉਣੀ ਚਾਹੀਦੀ ਆ ਕਿਉਂ ਨਾ ਲਾਈਏ ਬਾਈ ਅਜੀਬ ਘਰ ਤੁਹਾਡੇ ਪਿਓ ਦਾ ਥੋੜੀ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ